OCI card ਵਿੱਚ ਫੋਰਨ ਦੇ ਨਵੇਂ ਬਣੇ ਪਾਸਪੋਰਟ ਦੀ ਡਿਟੇਲ ਤੇ ਨਵੀਂ ਫੋਟੋ ਅਪਡੇਟ ਕਰਨੀ ਆ, ਅਪਲੋਡ ਕਰਨੀ ਆ। ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਇੱਕ ਵੀਡੀਓ ਬਣਾ ਦਿਓ। ਲਓ ਜੀ, ਅੱਜ ਦੀ ਵੀਡੀਓ ਬਣਾ ਰਿਹਾ ਆ ਤੇ ਕੋਸ਼ਿਸ਼ ਕਰਾਂਗਾ ਸਟੈਪ ਬਾय ਸਟੈਪ ਤੁਹਾਡੇ ਨਾਲ ਜਿਹੜੀ ਆ ਪੂਰੀ explaine ਕਰਨ ਦੀ ਕਿ ਕਿੱਦਾਂ ਤੁਸੀਂ ਈਜ਼ੀਲੀ ਆਪਣਾ ਤੇ ਆਪਣੇ ਬੱਚਿਆਂ ਦਾ ਜਿਹੜਾ OCI card ਆ ਅਪਡੇਟ ਕਰ ਸਕਦੇ ਹੋ ਤੇ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚੋਂ ਕਰਨਾ ਹੋਵੇ ਅਪਡੇਟ OCI card, process ਜਿਹੜੀ ਆ ਸੇਮ ਹੀ ਆ। ਤੇ ਵੀਡੀਓ ਕਾਫੀ ਲੰਮੀ ਹੋ ਜਾਣੀ ਆ, ਇਸ ਕਰਕੇ ਵੀਡੀਓ YouTube ਤੇ ਜਾ ਕੇ ਸਰਚ ਕਰ ਲਿਓ how to update your OCI card Love Singh M ਲਿਖ ਕੇ, ਕਿਉਂਕਿ TikTok ਤੇ ਵੀਡੀਓ ਪੂਰੀ ਨਹੀਂ ਆਣੀ। ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾ ਲਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਪ੍ਰੋਸੈਸ ਸਟਾਰਟ ਕਰਨੀ ਆ। ਤੇ ਆਪਣੀ ਸਪਲਿਟ ਸਕਰੀਨ ਨੂੰ ਆਪਾਂ ਛੋਟਾ ਕਰ ਲੈਂਦੇ ਹਾਂ, ਠੀਕ ਆ ਜੀ। ਤੇ ਆਪਾਂ ਲਿਖਿਆ ਜੀ Google ਦੇ ਵਿੱਚ, ਦੇਖੋ ਤੁਸੀਂ ociservices.gov.in, ਠੀਕ ਆ। ਲਿਖ ਕੇ ਆਪਾਂ ਜਦੋਂ ਸਰਚ ਕੀਤਾ, ਆਪਾਂ ਪਹੁੰਚ ਗਏ ਇੱਥੇ। ਆਪਾਂ OCI ਨੂੰ ਦੱਬ ਲੈਂਦੇ ਆ। OCI ਦੱਬ ਕੇ ਮੋਦੀ ਸਾਹਿਬ ਆ ਗਏ। ਮੋਦੀ ਸਾਹਿਬ ਨੂੰ ਆਪਾਂ ਕਹਿੰਦੇ ਆ ਤੁਸੀਂ ਜਾਓ ਇੱਥੋਂ, ਠੀਕ ਆ ਜੀ। ਤੇ ਇਹਨੂੰ ਕਰ ਦਈਏ ਕਲੋਜ਼ ਤੇ OCI registration ਤੇ ਆਪਾਂ ਜਾਣਾ ਆ ਜੀ। ਜਾ ਕੇ ਆਪਾਂ ਥੱਲੇ ਜਿਹੜਾ ਗ੍ਰੀਨ ਬਟਨ ਆ, ਇਹਨੂੰ ਆਪਾਂ ਦੱਬ ਲਿਆ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਆ ਗਏ ਜੀ OCI miscellaneous services ਤੇ। ਤੇ ਇੱਥੇ ਜਦੋਂ ਆਪਾਂ ਆ ਗਏ ਤੇ ਇੱਥੇ ਸਾਰੀ ਉਹਨਾਂ ਨੇ ਗਾਈਡਲਾਈਨਸ ਡਿਟੇਲ ਦਿੱਤੀ ਹੋਈ ਹੈ ਕਿ ਕਿਹੜੇ-ਕਿਹੜੇ ਕੇਸਸ ਦੇ ਵਿੱਚ ਸਾਨੂੰ ਜਿਹੜਾ ਆ OCI card renew ਕਰਾਉਣਾ ਪਏਗਾ ਜਾਂ ਫਿਰ ਅਪਡੇਟ ਕਰਨਾ ਪਏਗਾ। ਇਹ 'ਚ ਸਭ ਤੋਂ ਮੇਨ ਗੱਲ ਇੱਥੇ ਲਿਖੀ ਹੋਈ ਆ ਕਿ 20 ਸਾਲ ਦੀ ਏਜ ਤੱਕ ਜਿੰਨੀ ਵਾਰੀ ਬੱਚੇ ਦਾ ਪਾਸਪੋਰਟ ਬਣਨਾ ਆ, ਆਪਾਂ ਅਪਡੇਟ ਕਰਨੀ ਆ। 20 ਸਾਲ ਜਦੋਂ ਉਮਰ ਪੂਰੀ ਹੋਣੀ ਆ, ਉਦੋਂ ਇੱਕ ਵਾਰੀ ਸਾਨੂੰ ਰੀਨਿਊ ਕਰਾਉਣਾ ਪੈਣਾ ਆ। ਤੇ ਉਸ ਤੋਂ ਬਾਅਦ 50 ਸਾਲ ਦੀ ਉਮਰ ਤੱਕ ਕੁਝ ਨਹੀਂ ਕਰਨ ਦੀ ਲੋੜ। 50 ਸਾਲ ਜਦੋਂ ਉਮਰ ਪੂਰੀ ਹੋਣੀ ਆ, ਉਦੋਂ ਆਪਾਂ ਫਿਰ ਇੱਕ ਵਾਰੀ ਅਪਡੇਟ ਕਰਨੀ ਆ, ਠੀਕ ਆ ਜੀ। ਥੱਲੇ ਉਹਨਾਂ ਨੇ ਵੈਸੇ ਲਿਖਿਆ ਹੋਇਆ ਹੈ ਕਿ ਜੇ ਇਨ ਕੇਸ ਤੁਹਾਡਾ OCI card ਗਵਾ ਜਾਵੇ, ਖਰਾਬ ਹੋ ਜਾਵੇ ਜਾਂ ਫਾਦਰ ਨੇਮ ਚੇਂਜ ਹੋ ਜਾਵੇ, ਨੈਸ਼ਨਲਿਟੀ ਤੁਸੀਂ ਚੇਂਜ ਕਰ ਦਿਓ, ਇਹਨਾਂ ਕੇਸਸ ਦੇ ਵਿੱਚ ਤੁਸੀਂ ਜਿਹੜਾ ਆ ਰੀਇਸ਼ੂ ਕਰਵਾਉਣਾ ਹੈ, ਅਦਰਵਾਈਜ਼ ਤੁਸੀਂ ਅਪਡੇਟ ਕਰਨਾ ਹੈ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਇੱਥੇ ਥੱਲੇ ਗ੍ਰੀਨ ਬਟਨ ਆ, ਇਹਨੂੰ ਆਪਾਂ ਜਿਹੜਾ ਪ੍ਰੋਸੀਡ ਦੱਬਦੇ ਆ, ਠੀਕ ਆ ਜੀ। ਤੇ ਇੱਥੇ ਟਰਮਸ ਐਂਡ ਕੰਡੀਸ਼ਨਸ ਨੇ, ਆਪਾਂ ਚਲੋ ਪੜ੍ਹਨੀਆਂ ਤੇ ਇੰਨੀਆਂ ਨਹੀਂ, ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ, ਠੀਕ ਆ ਜੀ। ਹਾਂਜੀ, ਜਿੱਦਾਂ ਕਿ ਤੁਸੀਂ ਇੱਥੇ ਦੇਖ ਲਓ, B ਛੋਟਾ ਆ, ਠੀਕ ਆ ਜੀ, E ਵੱਡਾ ਆ, T ਵੱਡਾ ਆ, 6 6 ਤੇ 7, ਠੀਕ ਆ ਜੀ। ਲਿਖ ਕੇ ਆਪਾਂ ਜਿਹੜਾ ਆ ਐਂਟਰ ਕਰ ਦੇਣਾ ਆ, ਠੀਕ ਆ ਜੀ। ਫਿਲ ਨਿਊ ਮਿਸਲੇਨੀਅਸ ਐਪਲੀਕੇਸ਼ਨ। ਉਸ ਤੋਂ ਬਾਅਦ ਇੱਥੇ ਉਹਨਾਂ ਨੇ ਮੰਗਿਆ ਹੈ ਕਿ ਤੁਹਾਡੇ ਪੁਰਾਣੇ ਪਾਸਪੋਰਟ ਦਾ ਨੰਬਰ ਜਿਹੜਾ ਸੀ।
ਤੇ ਸਾਨੂੰ ਸ਼ੋਅ ਹੋ ਜਾਂਦਾ ਸਾਰਾ ਕੁਝ ਕਿ ਬੇਟੀ ਦਾ ਨਾਂ ਕੀ ਆ, ਫੈਮਿਲੀ ਨੇਮ ਕੀ ਆ, OCI card number ਵਗੈਰਾ ਉੱਤੇ ਆ ਗਿਆ, ਤੁਸੀਂ ਦੇਖ ਰਹੇ ਹੋ। ਜਦੋਂ ਇਸ਼ੂ ਹੋਇਆ ਸੀ ਉਹ ਵੀ ਡੇਟ ਆ ਗਈ, ਪਾਸਪੋਰਟ ਦਾ ਨੰਬਰ, ਜਿਹੜੇ ਪਾਸਪੋਰਟ ਤੇ ਇਸ਼ੂ ਹੋਇਆ ਸੀ, ਸਾਰਾ ਕੁਝ ਆ ਗਿਆ। ਜੇ ਤੁਹਾਡੀ ਈਮੇਲ ਜਿਹੜੀ ਚੇਂਜ ਹੋਈ ਆ, ਤੁਸੀਂ ਇੱਥੇ ਈਮੇਲ ਚੇਂਜ ਕਰ ਸਕਦੇ ਹੋ, ਅਦਰਵਾਈਜ਼ ਜੇ ਤੁਹਾਡੀ ਉਹੀ ਪੁਰਾਣੀ ਈਮੇਲ ਚੱਲ ਰਹੀ ਆ ਤਾਂ ਉਹਨੂੰ ਇੱਦਾਂ ਰਹਿਣ ਦਿਓ, ਠੀਕ ਆ ਜੀ। ਆ ਉੱਪਰ ਵਾਲੇ ਨੇ ਜਿਹੜੇ ਆਪਸ਼ਨ ਨੇ, ਇਹ ਰੀਇਸ਼ੂ ਵਾਸਤੇ ਨੇ, ਆਪਾਂ ਅਪਡੇਟ ਕਰ ਰਹੇ ਹਾਂ। ਆਪਾਂ ਇੱਥੇ ਥੱਲੇ ਜਾਣਾ ਆ ਪਾਸਪੋਰਟ ਪਾਰਟੀਕਲਸ ਅਪਡੇਸ਼ਨ ਤੇ ਇੱਥੇ ਆਪਾਂ ਨੈਕਸਟ ਤੇ ਆ ਜਾਣਾ ਹੈ, ਠੀਕ ਆ ਜੀ। ਨੈਕਸਟ ਤੇ ਆ ਗਏ। ਇੱਥੇ ਜਿੱਥੇ ਉਹ OCI card ਉਦੋਂ ਇਸ਼ੂ ਹੋਇਆ ਸੀ, ਉਹ ਜਿਹੜੀ ਕੌਂਸਲੇਟ ਦਾ ਆਟੋਮੈਟਿਕਲੀ ਇੱਥੇ ਸ਼ੋਅ ਹੁੰਦਾ ਹੈ। ਤੇ ਇਹ ਕੋਈ ਡਰਨ ਵਾਲੀ ਗੱਲ ਨਹੀਂ, ਇਹਨੂੰ ਇਦਾਂ ਹੀ ਰਹਿਣ ਦਿਓ ਕਿਉਂਕਿ ਆਪਾਂ ਸਿਰਫ ਅਪਡੇਟ ਕਰ ਰਹੇ ਹਾਂ। ਬੇਸ਼ੱਕ ਅਸੀਂ ਜਰਮਨ ਦੇ ਵਿੱਚ ਰਹਿ ਰਹੇ ਹਾਂ ਤੇ ਅਸੀਂ ਫਰੈਂਕਫਰਟ ਤੋਂ ਹੁਣ ਮਿਊਨਚਨ ਚਲੇ ਗਏ ਜਾਂ ਬਰਲਿਨ ਚਲੇ ਗਏ, ਤੇ ਸਾਨੂੰ ਇਹਦੀ ਕੌਂਸਲੇਟ ਚੇਂਜ ਕਰਨ ਦੀ ਲੋੜ ਨਹੀਂ ਹੈ। ਇਹ ਆਪਾਂ ਉਹੀ ਰਹਿਣ ਦੇ ਸਕਦੇ ਹਾਂ ਜਿੱਥੇ ਸਾਡਾ ਪੁਰਾਣਾ ਜਿਹੜਾ ਸੀਗਾ ਇਹ ਇਸ਼ੂ ਹੋਇਆ ਸੀ, ਇਹਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਇੱਥੇ ਹੁਣ ਉਹ ਮੰਗ ਰਹੇ ਨੇ ਐਂਟਰ ਲੇਟੈਸਟ ਪਾਸਪੋਰਟ ਨੰਬਰ, ਜਿਹੜਾ ਤੁਹਾਡਾ ਨਵਾਂ ਪਾਸਪੋਰਟ ਬਣਿਆ ਉਹਦਾ ਨੰਬਰ ਇਹ ਮੰਗ ਰਹੇ ਨੇ, ਠੀਕ ਆ ਜੀ। ਉਹ ਹੁਣ ਆਪਾਂ ਦੇ ਰਹੇ ਹਾਂ ਇੱਥੇ ਜੀ। ਇੱਥੇ ਮੰਗ ਰਹੇ ਨੇ ਕਿ ਐਡਰੈਸ ਜੇ ਆਪਣਾ ਚੇਂਜ ਹੋਇਆ ਹੋਇਆ, ਸਾਡਾ ਐਡਰੈਸ ਚੇਂਜ ਹੋਇਆ ਹੋਇਆ ਤੇ ਆਪਾਂ ਇੱਥੇ ਆਪਣਾ ਐਡਰੈਸ ਲਿਖ ਸਕਦੇ ਹਾਂ, ਠੀਕ ਹੈ ਜੀ। ਆਪਾਂ ਇੱਥੇ ਨੰਬਰ ਦੇ ਦਿੱਤਾ ਤੇ ਇੱਥੇ ਬੱਚੀ ਚਲੋ ਪੜ੍ਹ ਰਹੀ ਹੈ ਤੇ ਇੱਥੇ ਆਪਣੇ ਕੋਲ ਜਿਹੜਾ ਸੀਗਾ ਆਪਾਂ ਸਿਲੈਕਟ ਕਰਨਾ ਸੀ ਓਕੂਪੇਸ਼ਨ, ਤੇ ਆਪਾਂ ਸਾਡੇ ਕੋਲ ਇੱਥੇ ਕੋਈ ਹੋਰ ਮਿਲ ਨਹੀਂ ਰਿਹਾ ਤੇ ਆਪਾਂ ਜਿਹੜਾ ਹੈ ਸਟੂਡੈਂਟ ਕਰ ਦਿੰਦੇ ਹਾਂ ਕਿਉਂਕਿ ਬੇਟੀ ਪੜ੍ਹਦੀ ਆ। OCI card update new passport ਆਪਾਂ ਇਹ ਲਿਖ ਦਿੰਦੇ ਹਾਂ। ਤੇ ਹੁਣ ਆਪਾਂ ਓਕੇ ਜੀ, ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਜੀ। ਇੱਥੇ ਆ ਗਿਆ ਜੀ ਸਾਡਾ ਰੈਫਰੈਂਸ ਨੰਬਰ ਤੇ ਨਾਲ ਆ ਗਿਆ ਸਾਡਾ ਟੈਂਪਰੇਰੀ ਨੰਬਰ। ਆਪਾਂ ਇਹਨੂੰ ਕਿਹੜਾ ਸਕਰੀਨਸ਼ਾਟ ਇੱਕ ਲੈ ਲੈਂਦੇ ਹਾਂ।
ਤੇ ਉਸ ਤੋਂ ਬਾਅਦ ਪੁੱਛ ਰਿਹਾ ਕਿ ਤੁਸੀਂ ਰੈਡੀ ਹੋ ਕਿ ਤੁਸੀਂ ਆਪਣੀ ਫੋਟੋ ਅਪਲੋਡ ਕਰਨੀ ਹੈ। ਫੋਟੋ ਦਾ ਜਿਹੜਾ ਆ ਰੇਸ਼ੀਓ ਜਿਹੜਾ ਆ 1:1 ਹੋਣਾ ਚਾਹੀਦਾ ਆ, 2x2 ਦੀ ਫੋਟੋ ਜਿਹੜਾ ਐਕਸੈਪਟ ਕਰਦੇ ਆ ਤੇ ਸਾਈਨ ਜਿਹੜੇ ਆ ਉਹ 1/3 ਜਿਹੜਾ ਰੇਸ਼ੀਓ ਦੇ ਹੋਣੇ ਚਾਹੀਦੇ ਆ ਤੇ ਜਿਹੜੀ 500 ਕਿਲੋਬਾਈਟ ਤੋਂ ਥੱਲੇ ਜਿਹੜੇ ਹੋਣੇ ਚਾਹੀਦੇ ਆ। ਸਾਰਾ ਕੁਝ ਤੁਹਾਡਾ ਜਿਹੜਾ ਫੋਟੋ ਹੈ ਜਾਂ ਸਿਗਨੇਚਰ ਹੈ, 500 ਕਿਲੋਬਾਈਟ ਤੋਂ ਥੱਲੇ ਹੋਣੀ ਚਾਹੀਦੀ, ਵੱਡੀ ਨਾ ਹੋਵੇ ਫਾਈਲ, ਠੀਕ ਆ ਜੀ। ਯੈਸ, I am ready ਕਹਿ ਰਿਹਾ। ਤੇ ਹੁਣ ਆਪਾਂ ਇੱਥੇ ਚੂਜ਼ ਕਰਾਂਗੇ, ਇੱਥੇ ਲਿਖ ਰਿਹਾ ਟੂ ਅਪਲੋਡ ਐਪਲੀਕੈਂਟਸ ਫੋਟੋ, ਠੀਕ ਆ ਜੀ। ਓਕੇ ਜੀ, ਹੁਣ ਇਹ ਫੋਟੋ ਆ ਗਈ ਹੈ ਜੀ। ਓਕੇ ਜੀ, ਇੱਦਾਂ ਫੋਟੋ ਆ ਗਈ ਆਪਣੀ ਤੇ ਹੁਣ ਸਿਲੈਕਟ ਹੋ ਗਈ ਆ। ਹੁਣ ਇੱਥੇ ਸਾਈਨ ਮੰਗ ਰਿਹਾ ਜੀ ਉਹ, ਠੀਕ ਆ ਜੀ, ਸਾਈਨ ਮੰਗ ਰਿਹਾ ਜੀ। ਸਾਈਨ ਦੀ ਵੀ ਮੈਂ ਇੱਕ ਬਣਾਈ ਹੋਈ ਸੀਗੀ, ਦੇਖਦੇ ਹਾਂ ਆਪਾਂ ਉਹ ਅਪਲੋਡ ਕਰਕੇ, ਠੀਕ ਆ ਜੀ। ਠੀਕ ਆ ਜੀ, ਆ ਹੁਣ ਦੇਖੋ ਫੋਟੋ ਜਿਹੜੀ ਮੈਂ ਪਹਿਲਾਂ ਹੀ ਆਪਣਾ JPEG ਜਿਹੜੇ ਫਾਰਮੈਟ ਤਿਆਰ ਕੀਤੇ ਹੋਏ ਸੀਗੇ 2x2 ਦੇ, ਉਹ ਜਿਹੜੇ ਮੈਂ ਫੋਟੋ ਤੇ ਨਾਲ ਜਿਹੜਾ ਸਿਗਨੇਚਰ ਸੀਗੇ, ਉਹ ਵੀ ਮੈਂ ਜਿਹੜਾ ਸੀ JPEG photo ਜਿਹੜੀ ਸੀਗੀ ਛੋਟੀ ਬਣਾਈ ਹੋਈ ਸੀਗੀ ਤੇ ਉਹ ਅਪਲੋਡ ਹੋ ਗਈ ਹੈ। ਜੇ ਦੋਵੇਂ ਹੀ ਆਪਸ਼ਨ ਜਿਹੜੇ ਗ੍ਰੀਨ ਆ ਜਾਂਦੇ ਆ, ਇਹਦਾ ਮਤਲਬ ਹੈ ਕਿ ਉਹ ਦੋਨੋਂ ਚੀਜ਼ਾਂ ਜਿਹੜੀਆਂ ਐਕਸੈਪਟ ਹੋ ਗਈਆਂ। ਤੇ ਹੁਣ ਆਪਾਂ ਇੱਥੇ ਅਪਲੋਡ ਦੱਬਾਂਗੇ ਜੀ, ਠੀਕ ਆ ਜੀ। ਤੇ ਹੁਣ ਆ ਨਵੀਂ ਫੋਟੋ ਅਪਲੋਡ ਹੋ ਗਈ ਆ ਤੇ ਨਾਲ ਥੱਲੇ ਸਾਈਨ ਵੀ ਜਿਹੜੇ ਆ ਉਹ ਅਪਲੋਡ ਹੋ ਗਏ ਆ, ਠੀਕ ਹੈ ਜੀ। If you want to upload again, ਜੇ ਤੁਸੀਂ ਦੁਬਾਰਾ ਚੇਂਜ ਕਰਨੇ ਚਾਹੁੰਦੇ ਹੋ, ਕਹਿੰਦੇ ਕਿ ਆਹ ਤੁਹਾਡੀ ਫੋਟੋ ਆ ਤੇ ਆਹ ਤੁਹਾਡੇ ਸਾਈਨ ਆ, ਠੀਕ ਹੈ ਜੀ। ਉੱਪਰ ਟੈਂਪਰੇਰੀ ਜਿਹੜੀ ਹੈਗੀ ਆ ਐਪਲੀਕੇਸ਼ਨ ID ਆਈ ਹੋਈ ਆ ਨਾਲ, ਤੇ ਨਾਲ ਜਿਹੜਾ ਆਇਆ ਹੋਇਆ ਆ ਆਪਣਾ ਜਿਹੜਾ ਆ ਰੈਫਰੈਂਸ ਨੰਬਰ, ਠੀਕ ਹੈ ਜੀ। ਤੇ ਆਪਾਂ ਕਹਿੰਦੇ ਆ ਕਿ ਸਾਨੂੰ ਠੀਕ ਹੈ ਜੀ, ਸਾਡੀ ਫੋਟੋ ਵੀ ਠੀਕ ਆ, ਸਾਈਨ ਵੀ ਠੀਕ ਨੇ। If you don't want to upload again, I have uploaded successfully. ਆਪਾਂ ਹੁਣ ਇਹਨੂੰ ਜਿਹੜਾ ਆ ਇਹ ਸਕਸੈਸਫੁਲੀ ਕਰਨਾ ਆ, ਠੀਕ ਆ ਜੀ। ਇੱਥੇ ਆਪਣਾ ਜਿਹੜਾ ਆ ਪਾਸਪੋਰਟ ਦੀ ਫੋਟੋ ਕਾਪੀ ਜਿਹੜੀ ਆ ਉਹ ਆਪਾਂ ਜਿਹੜੀ ਆ ਇੱਥੇ ਅਪਲੋਡ ਕਰਨੀ ਆ, ਉਹ ਹੈਗੀ ਆ process to be part B, ਠੀਕ ਆ ਜੀ। ਇੱਥੇ ਹੁਣ ਸਾਡੇ ਕੋਲ ਮੰਗ ਰਿਹਾ ਆ, have you any member of your family applied overseas citizen of India registration earlier? ਹਾਂ ਜੀ, ਹੈਗੀ ਆ ਜੀ। ਤੇ ਉਹ ਆਪਾਂ ਇੱਥੇ ਜਿਹੜੀ ਆ ਮੈਂਬਰ ਨੇਮ ਲਿਖ ਸਕਦੇ ਆ ਤੇ ਆਪਣਾ ਜਿਹੜਾ ਰੈਫਰੈਂਸ ਨੰਬਰ ਜਿਹੜਾ ਹੁੰਦਾ ਹੈ ਜੀ, OCI card ਦਾ ਨੰਬਰ ਹੁੰਦਾ ਸੌਰੀ, ਤੇ ਡੇਟ ਵੈਨ ਅਪਲਾਈਡ ਤੇ ਪਲੇਸ ਕਿੱਥੇ ਹੋਈ ਸੀਗੀ ਤੇ ਗ੍ਰਾਂਟਡ, ਠੀਕ ਆ ਜੀ। ਲਓ ਜੀ, ਇਹਨਾਂ ਨੇ ਇੱਥੇ ਪੁੱਛਿਆ ਸੀਗਾ ਕਿ ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੇ ਤੋਂ ਇਲਾਵਾ ਕਿਸੇ ਹੋਰ ਕੋਲ OCI card ਹੈਗੇ ਨੇ, ਤੇ ਆਪਾਂ ਇੱਥੇ ਫਿਲ ਕਰ ਦਿੱਤਾ ਹੈਗਾ ਐਜ਼ ਅ ਫਾਦਰ, ਮੈਂ ਆਪਣਾ ਨੇਮ ਨਾਲ ਫਾਦਰ ਲਿਖਤਾ, ਨਾਲ ਆਪਣਾ ਫਾਈਲ ਨੰਬਰ OCI card ਦੇ ਫਰੰਟ ਤੇ ਹੁੰਦਾ ਆ, ਨਾਲ ਡੇਟ ਕਦੋਂ ਉਹ ਆਪਣਾ ਇਸ਼ੂ ਹੋਇਆ ਸੀ, ਇਸ਼ੂ ਵਾਲੀ ਡੇਟ ਆਪਾਂ ਭਰ ਸਕਦੇ ਹਾਂ, ਤੇ ਕਿੱਥੇ ਹੋਇਆ ਸੀ, ਫਰੈਂਕਫਰਟ, ਤੇ ਗ੍ਰਾਂਟਡ ਯਾਨੀ ਕਿ ਹੋ ਚੁੱਕਾ ਆ, ਠੀਕ ਆ ਜੀ।
ਤੇ ਉਸ ਤੋਂ ਬਾਅਦ ਨਾਲ ਹੀ ਮੈਂ ਆਪਣੀ ਬੇਟੀ ਦਾ ਵੀ ਸੇਮ ਉਸੇ ਤਰ੍ਹਾਂ ਹੀ ਤੇ ਨਾਲ ਹੀ ਛੋਟੇ ਬੇਟੇ ਦਾ ਵੀ ਭਰਤਾ, ਠੀਕ ਆ ਜੀ। ਉਸ ਤੋਂ ਬਾਅਦ ਇੱਥੇ ਲਿਖਿਆ ਹੈ ਜੀ, "Have you surrendered, got your privileges?" ਨਹੀਂ, ਆਪਾਂ ਇਹਨੂੰ ਨਹੀਂ ਕਰ ਦੇਣਾ ਜੀ। ਵੈਨ ਹੋਲਡਿੰਗ ਡੁਅਲ ਨੈਸ਼ਨੈਲਿਟੀ, ਨਹੀਂ ਜੀ। ਤੇ have you, ਨਹੀਂ ਜੀ। ਆਪਾਂ ਪੜ੍ਹਨਾ ਹੈ ਸਾਰਾ ਕੋਈ ਸਾਡੇ ਨਾਲ ਜੇ ਕੋਈ ਕਿਸੇ ਦਾ ਮੈਚ ਕਰਦਾ ਹੋਵੇ ਤੇ ਉਹ ਆਪਾਂ ਇੱਥੇ ਯੈਸ ਵੀ ਕਰ ਸਕਦੇ ਹਾਂ। ਵੈਲ ਐਪਲੀਕੈਂਟ ਸਿਟੀਜ਼ਨ ਪਾਕਿਸਤਾਨ, ਨਹੀਂ ਜੀ, ਹਨਾ। ਜਿਹੜੀਆਂ ਚੀਜ਼ਾਂ ਆਪਾਂ ਨੂੰ ਤਕਰੀਬਨ ਨਹੀਂ ਹੁੰਦੀਆਂ ਨੇ। Have you ever been caught country? ਨਹੀਂ ਜੀ। Have you ever represent? ਨਹੀਂ ਜੀ। Have you, ਨਹੀਂ ਜੀ। Have ਨਹੀਂ ਜੀ। Have ਨਹੀਂ ਜੀ। ਨਹੀਂ ਜੀ। ਨਹੀਂ ਜੀ। ਨਹੀਂ ਜੀ। ਨਹੀਂ ਜੀ। ਕਿਸੇ ਕੰਟਰੀ 'ਚ ਤੁਹਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ? ਨਹੀਂ ਜੀ। ਜੇ ਤੁਸੀਂ ਕਿਸੇ ਕੰਟਰੀ 'ਚ ਫਰਾਰ ਹੋ, ਭਗੌੜੇ ਹੋ? ਨਹੀਂ ਜੀ। ਨਹੀਂ ਜੀ। ਤੇ ਇੱਥੇ ਸਾਡੇ ਕੋਲੋਂ ਪੁੱਛ ਰਿਹਾ ਹੈ ਜੀ ਉਹ ਪ੍ਰੈਜ਼ੈਂਟ ਨੈਸ਼ਨੈਲਿਟੀ। ਪੰਜਾਬ, ਠੀਕ ਹੈ ਜੀ। ਤੇ ਇੱਥੇ ਉਹਨਾਂ ਨੇ ਪੁੱਛਿਆ ਸੀ ਕਿ ਤੁਹਾਡਾ ਇੰਡੀਆ ਦੇ ਵਿੱਚ ਕੋਈ ਰਿਲੇਟਿਵ ਹੈਗਾ, ਰਿਸ਼ਤੇਦਾਰ ਹੈਗਾ, ਤਾਂ ਆਪਾਂ ਜਿਹੜਾ ਆ ਮੈਂ ਆਪਣੀ ਮਾਂ ਦਾ ਜਿਹੜਾ ਆ ਗ੍ਰੈਂਡਮਦਰ ਲਿਖ ਛੱਡਿਆ ਤੇ ਉਹਨਾਂ ਦੀ ਏਜ ਲਿਖਤੀ। ਨਾਲ ਆਪਾਂ ਲਿਖ ਸਕਦੇ ਹਾਂ ਜਿੱਦਾਂ ਅੰਕਲ ਲਿਖ ਸਕਦੇ ਹਾਂ, ਮੇਰੇ ਬ੍ਰਦਰ ਜਿੱਦਾਂ ਆ ਬਲਜਿੰਦਰ ਸਿੰਘ ਮੁਲਤਾਨੀ ਜੀ, ਤੇ ਆਹ ਸੇਮ ਹੀ ਆ ਜੀ।
ਤੇ ਅੰਕਲ ਤੇ ਏਜ 35। ਠੀਕ ਆ ਜੀ। ਕੋਈ ਸਾਰੇ ਮੈਂਬਰ ਲਿਖਣ ਦੀ ਲੋੜ ਨਹੀਂ ਆ, ਆਪਾਂ ਇੱਕ ਦੋ ਮੈਂਬਰ ਲਿਖ ਦਈਏ ਬਹੁਤ ਹੈ ਜੀ। ਠੀਕ ਆ ਜੀ। Has any applicant faced no ਜੀ, ਕਿ ਤੁਹਾਡੇ ਕਿਸੇ ਕ੍ਰਿਮੀਨਲ ਕੇਸ ਤਾਂ ਨਹੀਂ ਤੁਹਾਡੇ ਕਿਸੇ ਜੀ ਦੇ ਉੱਪਰ, ਤੇ ਉਹ ਆਪਾਂ ਨਹੀਂ ਲਿਖ ਦਿੰਦੇ ਆ। ਤੇ ਹੁਣ ਆਪਾਂ ਸਬਮਿਟ ਕਰਕੇ ਦੇਖਦੇ ਆ ਤੇ ਹੁਣ ਕੀ ਦੇਖਦੇ ਆ ਕਿ ਹੁੰਦਾ ਹੈ ਕੀ। ਠੀਕ ਹੈ ਜੀ, ਇੱਥੇ ਆ ਗਿਆ ਜੀ your reference number ਤੇ ਨਾਲ your services selected is passport particle updation document, otherwise your application will not be considered. Upload document, ਕਿਉਂਕਿ ਇੱਥੇ ਆਪਣੀ ਇੱਕ ਪਾਸਪੋਰਟ ਜਿਹੜੀ ਆ, ਪਾਸਪੋਰਟ ਦੀ ਕਾਪੀ ਆਪਾਂ ਅਪਲੋਡ ਕਰਨੀ ਆ, ਕਰੰਟ ਪਾਸਪੋਰਟ। ਠੀਕ ਆ ਜੀ। ਤੇ ਹੁਣ ਉਹ ਆਪਾਂ ਜਿਹੜੀ ਆ ਅਪਲੋਡ ਕਰਨੀ ਆ ਅਨੀਤ ਕੌਰ ਕਰੰਟ ਪਾਸਪੋਰਟ। ਠੀਕ ਆ ਜੀ। ਡਟਾਈ ਵੇਲ ਆਪਾਂ ਇੱਥੇ ਜਿਹੜਾ ਆ ਇਹ ਡਟਾਈ ਵੇਲ ਕਰਾਂਗੇ ਤੇ ਆਪਣਾ ਪਾਸਪੋਰਟ ਦੀ ਜਿਹੜੀ ਕਾਪੀ ਆ, ਮੈਂ ਉਹ ਜਿਹੜੀ PDF ਬਣਾਈ ਹੋਈ ਸੀਗੀ ਛੋਟੀ, ਹੁਣ ਆਪਾਂ ਚੈੱਕ ਕਰਦੇ ਹਾਂ ਇੱਥੇ ਤੇ ਅਪਲੋਡ ਕਰਕੇ ਦੇਖਦੇ ਹਾਂ ਜੀ। ਠੀਕ ਆ ਜੀ, ਹੋ ਗਿਆ ਜੀ, ਸਾਰਾ ਕੁਝ ਅਪਲੋਡ ਹੋ ਗਿਆ ਹੈ ਜੀ ਹੁਣ ਸਾਡਾ। ਲਓ ਜੀ, ਆਪਾਂ ਇੱਥੇ ਆ ਗਏ ਹਾਂ ਜੀ। Uploading of current passport for Aneet Kaur Multani has been successfully completed. ਠੀਕ ਹੈ ਜੀ। ਤੇ ਹੁਣ ਆਪਾਂ ਫਾਈਨਲ ਸਬਮਿਸ਼ਨ ਕਰ ਦਿਆਂਗੇ ਜੀ। ਹੁਣ ਇੱਥੇ ਲਿਖਿਆ ਸੀ your application bearing MHA file number, ਇਹ ਆਪਣਾ ਆ ਗਿਆ, for uploading of document in connection with OCI card number A2242510 has been submitted successfully. ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਐਕਸਿਟ ਕਰ ਜਾਂਗੇ ਇੱਥੋਂ। ਠੀਕ ਆ ਜੀ। ਤੇ ਹੁਣ ਜਿਹੜਾ ਆ ਸਾਨੂੰ ਜਿਹੜੀ ਸਾਡੀ ਈਮੇਲ ਆ ਜਾਏਗੀ ਤੇ ਈਮੇਲ ਦੇ ਉੱਪਰ ਜਿਹੜਾ ਸਾਡਾ ਆ ਸਾਰਾ ਕੁਝ ਜਿਹੜਾ ਆ ਸਬਮਿਸ਼ਨ ਆ ਜਾਣੀ, ਤੇ ਉਹਨੂੰ ਆਪਾਂ ਪ੍ਰਿੰਟ ਆਊਟ ਕਰ ਲਾਂਗੇ ਤੇ ਉਹਨੂੰ ਆਪਾਂ ਕਦੇ ਵੀ ਟਰੈਵਲ ਕਰਨਾ ਹੋਵੇ ਤੇ ਉਹਨੂੰ ਆਪਾਂ ਨਾਲ ਰੱਖ ਸਕਦੇ ਹਾਂ ਕਿ ਆਪਾਂ ਜਿਹੜਾ ਆ ਆਪਣਾ OCI card ਜਿਹੜਾ ਆ ਸਹੀ ਤਰੀਕੇ ਨਾਲ ਜਿਹੜਾ ਆ ਅਪਡੇਟ ਕਰ ਚੁੱਕੇ ਹਾਂ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਿਹਾ ਕਰਨ। ਜੇ ਕੋਈ ਗਲਤੀ ਕਰ ਗਿਆ ਹੋਵਾਂ, ਗੁਸਤਾਖੀ ਕਰ ਗਿਆ ਹੋਵਾਂ, ਉਸ ਲਈ ਹਮੇਸ਼ਾ ਦੀ ਤਰ੍ਹਾਂ ਤੁਹਾਡਾ Love singh M ਤੁਹਾਡੇ ਤੋਂ ਮਾਫੀ ਚਾਹੁੰਦਾ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।